ਭਾਈ, ਇੱਕ ਸਰਪ੍ਰਾਈਜ਼ ਸਾਡੇ ਲਈ ਹੋਰ ਆ, ਉਹ ਵੀ ਨਹੀਂ ਦਿਖਾਉਣਾ ਅਸੀਂ ਵੀਡੀਓ ਦੇ ਵਿੱਚ। ਇੱਕ ਆ ਬਹੁਤ ਸੋਹਣਾ ਗਿਫਟ ਲੈ ਕੇ ਆਏ ਆ ਆਪਾਂ, ਹਨਾ। ਚਲੋ ਦੇਖਦੇ ਆ ਫੈਮਿਲੀ ਦੇ ਆਪਾਂ ਰਿਐਕਸ਼ਨ ਕੀ ਕਹਿੰਦੇ ਨੇ। ਗਿਫਟ ਹੈ, ਗਿਫਟ ਨੇ ਤੁਹਾਡੇ ਲਈ ਤਾਂ। ਭੈਣ ਨਾਲੇ ਗੱਲ ਕਰਦੇ ਹੋ?
ਹਾਂਜੀ।
ਅੱਛਾ।
ਚਲੋ ਵਧੀਆ।
ਸਤਿ ਸ਼੍ਰੀ ਅਕਾਲ ਭੈਣੇ। ਭੈਣੇ, ਬਹੁਤ ਔਖਾ ਘਰ ਲੱਭਿਆ ਤੁਹਾਡਾ ਭਰਾਵਾ, 230 ਕਿਲੋਮੀਟਰ। ਤੁਸੀਂ ਕੇਕ ਚੈੱਕ ਕਰਿਆ? ਤੁਸੀਂ ਜੋ ਕਿਹਾ ਸੀ ਨਾ ਆਪਾਂ ਨੇ, ਉਹ ਤੋਂ ਹੀ ਵਧੀਆ ਚੀਜ਼ ਬਣਾਈ ਆ। ਚੈੱਕ ਕਰੋ।
ਹਾਂਜੀ, ਦਿਖਾਤਾ ਸੀ, ਹਾਂਜੀ।
ਇਹ ਕੇਕ ਹੱਥ ਨਾਲ ਆਪਣਾ ਆਪ ਤਿਆਰ ਕਰਿਆ ਜੀ।
ਭੈਣੇ, ਮੈਂ ਆਪ ਖੁਦ ਬਣਾਇਆ। ਤੇ ਇੱਕ ਚੀਜ਼ ਹੋਰ ਆ।
ਆਹ ਰਸਤੇ ਵਿੱਚੋਂ ਲਿਆ ਤੁਹਾਡੇ ਲਈ ਸਪੈਸ਼ਲ ਪਿੱਛੇ।
ਆ ਜਾ ਤੂੰ ਬਾਹਰ ਫਿਰ।
ਲੈ ਆ ਵੀ ਦਿਖਾ ਦੇ, ਆ ਵੀ ਚੈੱਕ ਕਰੋ ਭੈਣੇ।
ਜਲੂਸ ਨਹੀਂ, ਉਹ ਕੁੜੀਆਂ ਨੇ ਨਹੀਂ ਦੱਸਿਆ, ਆਪਣੀਆਂ ਨੇ, ਬਾਹਰਲੀਆਂ ਨੇ। ਆਹ ਫੋਨ ਤੇ ਅਸੀਂ ਤਾਂ ਉੱਧਰ ਜਾਣਾ ਸੀ।
ਤੁਹਾਨੂੰ ਮੈਂ ਕਿਹਾ ਸੀ ਨਾ ਵੀ ਸਰਪ੍ਰਾਈਜ਼ ਦੇ ਦਵਾਂਗੇ ਆਪਾਂ।
ਸਾਨੂੰ ਕਿਹੜਾ ਪਤਾ ਸੀ?
ਤੋਂ ਆਏ ਲੁਧਿਆਣੇ ਕੋਲ।
ਹੁਣ ਆਏ ਆ।
ਤਾਂ ਤੁਹਾਨੂੰ ਐਂ ਸੱਦਿਆ।
ਲਓ ਜੀ।
ਲੈ ਫੜ ਪ੍ਰੀਤ।
ਬਸ ਤੂੰ ਇੰਨਾ
ਲੈ ਭੈਣੇ, ਮੈਂ ਹੁਣ ਤਰੀਕੇ ਨਾਲ ਦਿਖਾਉਣਾ।
ਹੁਣ ਬੋਲ ਲਓ, ਉਵੇਂ ਕਰ ਲਓ।